ਆਖਰੀ ਉਮੀਦ ਵੈਲਫੇਅਰ ਸੋਸਾਇਟੀ ਜਲੰਧਰ ਇੱਕ ਅਜਿਹਾ ਨਾਮ ਜਿਸ ਨੇ ਕਰੋਨਾ ਕਾਲ ਦੌਰਾਨ ਇੱਕ ਐਸਾ ਬੀੜਾ ਚੁੱਕਿਆ ਕਿ ਇਸ ਸੁਸਾਇਟੀ ਨੇ ਫਿਰ ਪਿੱਛੇ ਮੁੜ ਕੇ ਨਹੀਂ ਦੇਖਿਆ। ਕਰੋਨਾ ਕਾਲ ਦੌਰਾਨ ਜਦੋਂ ਘਰ ਦੇ ਲੋਕ ਆਪਣੇ ਹੀ ਸਗੇ ਸੰਬੰਧੀਆਂ ਦੀ ਮੌਤ ਹੋਣ ਤੋਂ ਬਾਅਦ ਉਸ ਦੀ ਲਾਸ਼ ਫੂਕਣ ਲਈ ਵੀ ਉਸ ਦੇ ਕੋਲ ਨਹੀਂ ਜਾਂਦੇ ਸੀ, ਤਾਂ ਉਸ ਦੌਰਾਨ ਆਖਰੀ ਉਮੀਦ ਵੈਲਫੇਅਰ ਸੁਸਾਇਟੀ ਦੇ ਮੈਂਬਰਾਂ ਨੇ ਅਣਗਿਣਤ ਲਾਸ਼ਾਂ ਨੂੰ ਅਗਨੀ ਭੇਟ ਕੀਤਾ। ਇਹ ਸੰਸਥਾ ਸਿਰਫ ਗਿਆਰਾਂ ਰੁਪਏ ਵਿੱਚ ਜਿੱਥੇ ਜ਼ਰੂਰਤਮੰਦ ਲੋਕਾਂ ਨੂੰ ਰੋਟੀ ਦੇ ਰਹੀ ਹੈ, ਉੱਥੇ ਹੀ ਕੱਪੜੇ, ਘਰ 'ਚ ਵਰਤਣ ਵਾਲਾ ਸਮਾਨ ਅਤੇ ਗਿਆਰਾਂ ਰੁਪਏ 'ਚ ਹੀ ਜ਼ਰੂਰਤਮੰਦ ਨੂੰ ਐਂਬੂਲੈਂਸ ਦੀ ਸੇਵਾ ਵੀ ਪ੍ਰਦਾਨ ਕਰ ਰਹੀ ਹੈ। ਅੱਜ ਇਸ ਦੀ ਬਰਾਂਚ ਖੰਨਾ ਵਿੱਚ ਵੀ ਖੋਲ੍ਹੀ ਗਈ। ਇਸ ਦੌਰਾਨ ਲੋਕਾਂ ਨੇ ਖੂਨਦਾਨ ਵੀ ਕੀਤਾ। ਇਸ ਮੌਕੇ ਸੰਸਥਾ ਵੱਲੋਂ ਆਏ ਹੋਏ ਮਹਿਮਾਨਾਂ ਦਾ ਜਿੱਥੇ ਸਰੋਪੇ ਦੇ ਕੇ ਸਨਮਾਨਿਤ ਕੀਤਾ, ਉੱਥੇ ਹੀ ਪੱਤਰਕਾਰਾਂ ਦਾ ਵੀ ਟਰੋਫੀਆਂ ਦੇ ਕੇ ਸਨਮਾਨਿਤ ਕੀਤਾ ਗਿਆ।
ਆਖਰੀ ਉਮੀਦ ਐਨਜੀਓ ਦਾ ਗਠਨ ਦੋ ਹਜ਼ਾਰ ਸੋਲਾਂ ਦੇ ਵਿੱਚ ਜਲੰਧਰ ਸ਼ਹਿਰ ਦੇ ਵਿੱਚ ਕੀਤਾ ਗਿਆ, ਜਿੱਥੇ ਕਿ ਸਮਾਜ ਭਲਾਈ ਦੇ ਸਾਰੇ ਕੰਮਾਂ ਨੂੰ
ਇਹ ਬੜਾ ਅੰਤਰ ਆ ਦੋਨਾਂ ਚੀਜ਼ਾਂ 'ਚ। ਬਹੁਤ ਸਾਰੇ ਐਸੇ ਪਰਿਵਾਰ ਨੇ ਜਿਹੜੇ ਆਪਣੀਆਂ ਬਜ਼ੁਰਗਾਂ ਦੀਆਂ ਜਿਹੜੀਆਂ ਸੇਵਾਵਾਂ ਨੂੰ ਸਭ ਤੋਂ ਉੱਚ- ਉੱਚ ਰੱਖਦੇ ਨੇ। ਸਭ ਤੋਂ ਉਹਨਾਂ ਦੀ ਇੱਕ ਅ, ਸਭ ਤੋਂ ਵੱਡੀ ਸੇਵਾ ਭਾਵਨਾ ਉਹਨਾਂ ਦੀ ਉਹ ਹੁੰਦੀ ਹੈ ਕਿ ਜਿਹੜੇ ਬਜ਼ੁਰਗ ਨੇ ਉਹਨਾਂ ਨੂੰ ਕਿਤੇ ਮਾੜੀ ਜਿਹੀ ਵੀ ਤੁ- ਤਕਲੀਫ ਨਾ ਆਵੇ। ਬਹੁਤ ਸਾਰੇ ਐਸੇ ਵੀ ਨੇ ਜਿਹੜੇ ਬਜ਼ੁਰਗਾਂ ਨੂੰ ਪੁੱਛਦੇ ਹੀ ਨਹੀਂ।
ਦੋ ਹਜ਼ਾਰ ਸੋਲਾਂ ਦੇ ਵਿੱਚ ਇਹ ਸੋਚ ਕੇ, ਹਾਂ, ਕੋਈ ਨਹੀਂ, ਆਖਰੀ ਉਮੀਦ ਵੈਲਫੇਅਰ ਸੁਸਾਇਟੀ ਸ਼ੁਰੂ ਕੀਤੀ। ਦੋ ਹਜ਼ਾਰ ਸੋਲਾਂ ਦੇ ਵਿੱਚ ਸਿਰਫ ਤੇ ਸਿਰਫ ਗਿਆਰਾਂ ਮੈਂਬਰਾਂ ਦੇ ਨਾਲ ਇਹਨਾਂ ਨੇ ਹੋਏ।
ਕੀ ਕਹਿਣਾ ਚਾਹੁੰਦੇ ਹੋ, ਜਿਹੜਾ ਆਖਰੀ ਉਮੀਦ ਵੈਲਫੇਅਰ ਸੁਸਾਇਟੀ ਜਿਹੜੀ ਜਲੰਧਰ ਤੋਂ ਸਟਾਰਟ ਹੋਈ ਸੀਗੀ, ਅੱਜ ਖੰਨੇ ਦੇ ਵਿੱਚ ਵੀ ਇਹਦੀ ਬ੍ਰਾਂਚ ਖੋਲ੍ਹੀ ਗਈ ਹੈ, ਕੀ ਕਹਿਣਾ ਚਾਹੁੰਦੇ ਹੋ ਇਸ ਸੰਸਥਾ ਬਾਰੇ?
ਨਹੀਂ, ਬੜੀ ਮਨ ਨੂੰ ਖੁਸ਼ੀ ਹੋਈ ਆ, ਬੜਾ ਅੱਛਾ ਲੱਗਿਆ ਕਿ ਇਹ ਸੰਸਥਾ ਜਿਹੜੀ ਸੇਵਾ ਭਾਵਨਾ, ਨਿਰੋਲ ਸੇਵਾ ਭਾਵਨਾ ਲੈ ਕੇ ਅ, ਮਾਨਵਤਾ ਦੀ, ਮਨੁੱਖਤਾ ਦੀ ਸੇਵਾ ਕਰ ਰਹੀ ਹੈ ਔਰ ਗਿਆਰਾਂ ਰੁਪਏ ਵਿੱਚ ਉਹ ਸਾਰੀਆਂ ਸੇਵਾਵਾਂ ਪ੍ਰਦਾਨ ਕਰ ਰਹੀ ਹੈ ਜਿਹੜੀਆਂ ਕਿ ਅਸੰਭਵ ਨੇ। ਸੋ ਇਸ ਕਰਕੇ ਇਹਨਾਂ ਨੂੰ ਮੈਂ ਅੱਜ ਬਹੁਤ ਹੀ ਇਹਨਾਂ ਦਾ ਇਹਨਾਂ ਦੀ ਸ਼ਲਾਘਾ ਕਰਦਾ ਔਰ ਇਹਨਾਂ ਨੂੰ ਇਹੀ ਅ, ਸਾਰੇ ਅਸੀਂ ਰਲ ਕੇ ਇਹਨਾਂ ਨੂੰ ਇਹੀ ਉਤਸ਼ਾਹ ਜਿਹੜਾ ਦਿੰਦੇ ਆ ਕਿ ਆਉਣ ਵਾਲੇ ਸਮੇਂ 'ਚ ਇਸੇ ਤਰ੍ਹਾਂ ਉਹ ਜਿਹੜੇ ਲੋੜਵੰਦ ਲੋਕ ਨੇ ਉਹਨਾਂ ਦੀ ਇਹ ਇਸੇ ਤਰ੍ਹਾਂ ਸੇਵਾ ਕਰਦੇ ਰਹਿਣ ਔਰ ਤਾਂ ਜੋ ਸਾਡੇ ਲੋਕ ਸੁਖੀ ਬਸਣ ਔਰ ਉਹ ਬਹੁਤ ਸਾਰੀਆਂ ਜਿਹੜੀਆਂ ਐਸੀਆਂ ਬਿਮਾਰੀਆਂ ਨੇ ਅ, ਉਹਨਾਂ ਦਾ ਹੱਲ ਅਸੀਂ ਕੱਢ ਸਕੀਏ ਔਰ ਮ- ਮਾਨਵਤਾ ਨੂੰ, ਸਮਾਜ ਨੂੰ ਅਸੀਂ ਹੋਰ ਮਜ਼ਬੂਤ ਕਰ ਸਕੀਏ, ਤਾਕਤਵਰ ਕਰ ਸਕੀਏ। ਆਖਰੀ ਉਮੀਦ ਫਾਊਂਡੇਸ਼ਨ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਕਿ ਉਹਨਾਂ ਦੀਆਂ ਸੇਵਾਵਾਂ ਜਿਹੜੀਆਂ ਉਹ ਖੰਨੇ ਇਲਾਕੇ ਵਿੱਚ, ਸਾਡੇ ਸ਼ਹਿਰ ਵਿੱਚ ਸ਼ੁਰੂ ਕੀਤੀਆਂ ਨੇ, ਉਹਨਾਂ ਨੂੰ ਲੱਖ ਲੱਖ ਮੁਬਾਰਕਾਂ। ਪਰਮਾਤਮਾ ਉਹਨਾਂ ਨੂੰ ਚੜ੍ਹਦੀ ਕਲਾ ਬਖਸ਼ੇ ਤਾਂ ਜੋ ਇਹ ਸੇਵਾਵਾਂ ਇਸੇ ਤਰ੍ਹਾਂ ਜਾਰੀ ਰਹਿਣ।
ਸਰ, ਆਖਰੀ ਉਮੀਦ ਵੈਲਫੇਅਰ ਸੋਸਾਇਟੀ ਜਿਹੜੀ ਜਲੰਧਰ ਤੋਂ ਸਟਾਰਟ ਹੋਈ ਸੀ, ਅੱਜ ਖੰਨੇ ਦੀ ਬ੍ਰਾਂਚ ਖੁੱਲੀ ਹੈ, ਕੀ ਕਹਿਣਾ ਚਾਹੁੰਦੇ ਹੋ ਤੇ ਕਿਆ ਕਿਆ ਜਿਹੜੇ ਤੁਹਾਡੇ ਮੇਨ ਮੋਟਿਵ ਨੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਵਾਂ ਸਾਲ, ਨਵੀਂ ਬ੍ਰਾਂਚ, ਨਵਾਂ ਉਪਰਾਲਾ। ਅੱਜ ਨਵੇਂ ਸਾਲ ਦੀਆਂ ਸੰਗਤ ਨੂੰ ਆਖਰੀ ਉਮੀਦ ਐਨਜੀਓ ਵੱਲੋਂ ਬਹੁਤ-ਬਹੁਤ ਵਧਾਈਆਂ। ਅੱਜ ਆਖਰੀ ਉਮੀਦ ਐਨਜੀਓ ਵੱਲੋਂ ਖੰਨਾ ਸ਼ਹਿਰ ਵਿਖੇ ਇਹ ਜੋ ਗਿਆਰਾਂ ਰੁਪਈਆਂ ਦੇ ਵਿੱਚ ਰੋਟੀ, ਕਪੜਾ ਤੇ ਦਵਾਈ ਦਾ ਕਨਸੈਪਟ ਜਲੰਧਰ ਚੱਲ ਰਿਹਾ ਸੀ, ਅੱਜ ਸਾਰੀ ਸੰਗਤ ਦੇ ਸਹਿਯੋਗ ਦੇ ਨਾਲ, ਖੰਨਾ ਵਾਸੀਆਂ ਦੇ ਪ੍ਰੇਮ ਪਿਆਰ ਦੇ ਨਾਲ, ਅਸੀਸਾਂ ਸਦਕਾ ਅੱਜ ਅਨਾਜ ਮੰਡੀ ਬਾਰਾਂ ਬੀ ਦੁਕਾਨ ਵਿਖੇ, ਜੋ ਕਿ ਅ, ਖੰਨਾ ਸ਼ਹਿਰ ਦੇ ਵਿੱਚ, ਇੱਥੇ ਗਿਆਰਾਂ ਰੁਪਈਆਂ ਦੇ ਵਿੱਚ ਰੋਟੀ, ਕਪੜਾ ਤੇ ਦਵਾਈ ਦੀ ਸ਼ੁਰੂਆਤ ਕੀਤੀ ਜਾ ਰਹੀ ਹੈ। ਔਰ ਦੱਸਣਾ ਚਾਹੁੰਦੇ ਹਾਂ ਕਿ ਆਉਣ ਵਾਲੇ ਟਾਈਮ ਦੇ ਵਿੱਚ ਇੱਥੇ ਜਿਸ ਤਰ੍ਹਾਂ ਕਿ ਜੋ ਕੱਪੜੇ ਨੇ, ਕੋਈ ਵੀ ਗਰੀਬ ਬੰਦਾ, ਕੋਈ ਵੀ ਲੋੜਵੰਦ ਪਰਿਵਾਰ ਇੱਥੋਂ ਆ ਕੇ ਗਿਆਰਾਂ ਰੁਪਈਆਂ ਦੇ ਵਿੱਚ, ਚਾਹੇ ਉਹ ਬੱਚਿਆਂ ਦੇ ਕੱਪੜੇ ਨੇ, ਚਾਹੇ ਉਹ ਜੈਂਟਸ ਕੱਪੜੇ ਨੇ, ਚਾਹੇ ਉਹ ਲੇਡੀਜ਼ ਕੱਪੜੇ, ਉਹ ਲੈ ਕੇ ਜਾ ਸਕਦਾ ਹੈ। ਉਸ ਦੇ ਨਾਲ ਨਾਲ ਇੱਥੇ ਗਿਆਰਾਂ ਰੁਪਈਆਂ ਦੇ ਵਿੱਚ ਦੁਪਹਿਰ ਦਾ ਖਾਣਾ ਸ਼ੁਰੂਆਤ ਕੀਤੀ ਜਾਏਗੀ ਔਰ ਗਿਆਰਾਂ ਰੁਪਈਆਂ ਦੇ ਵਿੱਚ ਬੰ- ਕੋਈ ਵੀ ਆ ਕੇ ਇੱਥੇ ਪੇਟ ਭਰ ਖਾਣਾ ਖਾ ਸਕਦਾ ਹੈ। ਗਿਆਰਾਂ ਰੁਪਈਆਂ ਦੇ ਵਿੱਚ ਰੋਟੀ, ਕੱਪੜਾ, ਦਵਾਈ ਅਤੇ ਐਂਬੂਲੈਂਸ। ਇੱਥੇ ਆਉਣ ਵਾਲੇ ਟਾਈਮ ਦੇ ਵਿੱਚ ਇਹ ਸਾਡੇ ਕੋਲ ਐਂਬੂਲੈਂਸ ਖੜੀ ਹੈ, ਜੋ ਕਿ ਜਲੰਧਰ ਸ਼ਹਿਰ ਦੇ ਵਿੱਚ ਚੱਲ ਰਹੀ ਹੈ, ਔਰ ਆਉਣ ਵਾਲੇ ਟਾਈਮ ਦੇ ਵਿੱਚ ਸਾਰੀ ਸੰਗਤ ਦੇ ਸਾਥ ਔਰ ਸਹਿਯੋਗ ਦੇ ਨਾਲ ਖੰਨਾ ਸ਼ਹਿਰ ਦੇ ਵਿੱਚ ਅਸੀਂ ਇੱਕ ਐਂਬੂਲੈਂਸ ਲਾਂਚ ਕਰਾਂਗੇ, ਜਿਹਦੀ ਸਰਵਿਸ ਸਿਰਫ ਗਿਆਰਾਂ ਰੁਪਏ ਹੋਏਗੀ, ਚਾਹੇ ਉਹ ਸੇਮ ਸਿਟੀ ਹੋਵੇ, ਚਾਹੇ ਅਦਰ ਸਿਟੀ, ਚਾਹੇ ਅਦਰ ਸਟੇਟ। ਔਰ ਇਹ ਸਾਰੀਆਂ ਸੇਵਾਵਾਂ ਸਾਰੀ ਸੰਗਤ ਦੇ ਸਹਿਯੋਗ ਸਦਕਾ ਨਿਭਾਈਆਂ ਜਾ ਰਹੀਆਂ। ਮੈਂ ਜੋ ਵੀ ਇਸ ਵੀਡੀਓ ਨੂੰ ਦੇਖ ਰਹੇ ਨੇ, ਉਹਨਾਂ ਨੂੰ ਹੱਥ ਜੋੜ ਬੇਨਤੀ ਕਰਦਾ ਕਿ ਅਗਰ ਤੁਹਾਡੇ ਘਰਾਂ ਦੇ ਵਿੱਚ ਵੀ ਕੋਈ ਪੁਰਾਣੇ ਕੱਪੜੇ ਇਸ ਤਰ੍ਹਾਂ ਦੇ ਜੋ ਤੁਹਾਡੀ ਵਰਤੋਂ ਵਿੱਚ ਨਹੀਂ ਹੈ, ਜੋ ਤੁਹਾਡੇ ਯੂਜ਼ ਦੇ ਵਿੱਚ ਨਹੀਂ ਹੈ, ਉਹ ਤੁਸੀਂ ਕਿਸੇ ਦੀ ਜ਼ਰੂਰਤ ਪੂਰੀ ਕਰ ਸਕਦੇ ਨੇ, ਕਿਸੇ ਦੇ ਘਰ ਦੀ ਸ਼ਾਨ ਬਣ ਸਕਦੇ ਨੇ। ਆਓ ਅਸੀਂ ਸਾਰੇ ਮਿਲ ਕੇ ਮਨੁੱਖਤਾ ਦੀ ਸੇਵਾ ਲਈ ਛੋਟਾ ਜਿਹਾ ਉਪਰਾਲਾ ਸ਼ੁਰੂ ਕਰੀਏ ਅਤੇ ਲੋੜਵੰਦਾਂ ਦੀਆਂ ਅਸੀਸਾਂ ਲੈ ਕੇ ਉਸ ਪਰਮਾਤਮਾ ਦੀ ਅਸੀਸ ਦੇ ਪਾਤਰ ਬਣੀਏ। ਮਨੁੱਖਤਾ ਦੀ ਸੇਵਾ ਹੀ ਸਾਡਾ ਧਰਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਸਰ, ਕਿਆ ਸਰਕਾਰਾਂ ਵੱਲੋਂ ਵੀ ਤੁਹਾਨੂੰ ਸਹਿਯੋਗ ਮਿਲਦਾ ਜਾਂ?
ਜੀ ਬਿਲਕੁਲ, ਦੇਖੋ, ਮੌਜੂਦਾ ਸਰਕਾਰ, ਆਉਣ ਵਾਲੀਆਂ ਜੋ ਪਿੱਛੇ ਸਰਕਾਰਾਂ ਲੰਘ ਗਈਆਂ ਜਾਂ ਆ ਰਹੀਆਂ ਜਾਂ ਇਸ ਟਾਈਮ ਮੌਜੂਦਾ ਹੈ, ਉਹ ਪ੍ਰਸ਼ਾਸਨ ਦੇ ਨਾਲ ਮਿਲ ਕੇ ਇਹ ਸਾਰੀਆਂ ਸੇਵਾਵਾਂ ਨੂੰ ਨਿ- ਨਿਭਾ ਰਹੇ ਆ। ਲੇਕਿਨ ਉਹਨਾਂ ਜੋ ਸਾਥ ਸਹਿਯੋਗ ਸਰਕਾਰਾਂ ਦਾ ਮਿਲਣਾ ਚਾਹੀਦਾ, ਓਨਾ ਨਹੀਂ ਹੈ, ਔਰ ਡੋਨਰਜ਼ ਜਿਹੜੇ ਸਾਡੇ ਨਾਲ ਦਾਨੀ ਸੱਜਣ ਖੜੇ ਨੇ, ਉਹਨਾਂ ਦੇ ਸਾਰਿਆਂ ਦੇ ਸਹਿਯੋਗ ਦੇ ਸਦਕਾ ਇਹ ਸਾਰੀਆਂ ਸੇਵਾਵਾਂ ਨਿਭਾਈਆਂ ਜਾਂਦੀਆਂ।
ਖੰਨੇੋਂ ਪ੍ਰੈਜ਼ੀਡੈਂਟ ਕੌਣ ਬਣਾਏ ਨੇ ਜੀ ਸੰਸਥਾ ਦੇ?
ਖੰਨੇ ਇੱਥੇ ਸਾਡੇ ਮਨਜੀਤ ਕੌਰ ਭੈਣ ਜੀ, ਜੋ ਕਿ ਅ, ਅ, ਇੱਥੇ ਆਮ ਆਦਮੀ ਪਾਰਟੀ ਦੇ ਕਾਰਜਕਰਤਾ ਵੀ ਨੇ, ਮਹਿਲਾ ਵਿੰਗ ਦੇ ਪ੍ਰਧਾਨ ਵੀ ਨੇ, ਉਹਨਾਂ ਨੇ ਇਹ ਉਪਰਾਲਾ ਸਾਡੀ ਆਖਰੀ ਉਮੀਦ ਐਨਜੀਓ ਦੇ ਨਾਲ ਮਿਲ ਕੇ ਸਟਾਰਟ ਕੀਤਾ ਹੈ ਔਰ ਖੰਨੇ ਦੇ ਵਿੱਚ ਉਹੀ ਸਾਰਾ ਇਹ ਸੰਭਾਲਣਗੇ।
ਸਰ, ਜਲੰਧਰ ਤੇ ਖੰਨੇ ਤੋਂ ਬਗੈਰ ਹੋਰ ਤੁਹਾਡੀ ਸੰਸਥਾ ਕਿਹੜੀ ਕਿਹੜੀ ਜਗ੍ਹਾ ਤੇ?
ਜਲੰਧਰ ਦੇ ਵਿੱਚ ਸਾਡੀਆਂ ਦੋ ਬ੍ਰਾਂਚਾਂ ਜੀ, ਉਹ ਥਰਡ ਬ੍ਰਾਂਚ ਸਾਡੀ ਦਿੱਲੀ ਦੇ ਵਿੱਚ ਹੈ ਜੀ, ਚੌਥੀ ਬ੍ਰਾਂਚ ਅਸੀਂ ਇੱਥੇ ਸ਼ੁਰੂਆਤ ਕੀਤੀ ਹੈ ਔਰ ਬਹੁਤ ਆਉਣ ਵਾਲੇ ਟਾਈਮ ਦੇ ਵਿੱਚ ਬਹੁਤ ਜਲਦੀ ਅਸੀਂ ਪਟਿਆਲੇ ਦੇ ਵਿੱਚ ਵੀ ਸ਼ੁਰੂਆਤ ਕਰਨ ਜਾ ਰਹੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।